ਪੰਜਾਬੀ ਵਿਵੇਕ ਚੈਨਲ ਦੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਅੱਜ ਸਾਡੇ ਸਟੂਡੀਓ ਦੇ ਵਿੱਚ ਸਰਦਾਰ AJAIB SINGH CHATHA ਐਡਵੋਕੇਟ ਆਏ ਹੋਏ ਨੇ। ਵੈਸੇ ਤਾਂ ਇਹ ਬਰੈਂਪਟਨ ਰਹਿੰਦੇ ਨੇ, ਪਰ ਅੱਜ ਕੱਲ੍ਹ ਪੰਜਾਬ ਆਏ ਹੋਏ ਨੇ। ਪਿਛਲੇ ਲੰਮੇ ਸਮੇਂ ਤੋਂ ਉਹ ਪੰਜਾਬੀ ਭਾਸ਼ਾ, ਸਾਹਿਤ, ਸੱਭਿਆਚਾਰ ਦੇ ਪ੍ਰਚਾਰ, ਪ੍ਰਸਾਰ, ਵਿਕਾਸ ਲਈ ਜੁਟੇ ਹੋਏ ਆ। ਉਹਨਾਂ ਨੇ ਬਹੁਤ ਸਾਰੀਆਂ ਵਿਸ਼ਵ ਕਾਨਫਰੰਸਾਂ ਹੀ ਨਹੀਂ ਕਰਾਈਆਂ, ਪਿਛਲੇ ਸਮੇਂ ਦੇ ਵਿੱਚ ਉਹਨਾਂ ਨੇ ਇੱਕ ਵੱਖਰੇ ਖੇਤਰ ਦੇ ਵਿੱਚ ਲਗਾਤਾਰ ਕੰਮ ਕਰ ਰਹੇ ਆ। ਉਹ ਕੰਮ ਕਰ ਰਹੇ ਹੈਗੇ ਨੈਤਿਕਤਾ ਦੇ ਖੇਤਰ ਵਿੱਚ। ਉਹ ਨੈਤਿਕਤਾ ਬਾਰੇ ਕਿਤਾਬਾਂ ਤਿਆਰ ਕਰਵਾਉਂਦੇ ਨੇ, ਲੈਕਚਰ ਕਰਵਾਉਂਦੇ ਨੇ, ਖੁਦ ਲੈਕਚਰ ਕਰਦੇ ਨੇ, ਤੇ ਇਸ ਢੰਗ ਨਾਲ ਉਹ ਨੈਤਿਕਤਾ ਦਾ ਪ੍ਰਚਾਰ ਪ੍ਰਸਾਰ ਕਰਨ ਤੇ ਲੱਗੇ ਹੋਏ ਨੇ। ਅੱਜ ਦੇ ਪ੍ਰੋਗਰਾਮ ਵਿੱਚ ਅੱਜ ਆਪਾਂ ਉਹਨਾਂ ਨਾਲ ਨੈਤਿਕਤਾ ਬਾਰੇ ਗੱਲਬਾਤ ਕਰਾਂਗੇ। ਚੱਠਾ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਜੀ।
ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ।
ਚੱਠਾ ਸਾਹਿਬ, ਜਿਹੜੀ ਨੈਤਿਕਤਾ ਹੈ, ਤੁਹਾਨੂੰ ਲੱਗਦਾ ਹੈ ਵੀ ਕਿਸੇ ਨੂੰ ਇਹ ਪੜ੍ਹਾਇਆ ਪੜ੍ਹਾਈ ਜਾ ਸਕਦੀ ਹੈ, ਕਿਸੇ ਨੂੰ ਸਿਖਾਇਆ ਸਿਖਾਈ ਜਾ ਸਕਦੀ ਹੈ, ਜਿਵੇਂ ਤੁਸੀਂ ਲੰਮੇ ਸਮੇਂ ਤੋਂ ਇਸ ਪਾਸੇ ਲੱਗੇ ਹੋਏ ਆ?
ਬਿਲਕੁਲ ਜੀ, ਇਹ ਸਿਖਾਉਣ ਦੀ ਲੋੜ ਹੈਗੀ ਆ, ਪੜ੍ਹਾਉਣ ਦੀ ਲੋੜ ਹੈਗੀ ਆ।
ਹੂੰ ਹੂੰ ਕਿਉਂ ਪੜ੍ਹਾਉਣ ਦੀ ਲੋੜ ਹੈ, ਕਿਉਂ ਸਿਖਾਉਣ ਦੀ ਲੋੜ ਹੈ? ਕੀ ਇਹ ਨਹੀਂ ਤੁਹਾਨੂੰ ਲੱਗਦਾ ਕਿ ਜਿਹੜੀ ਨੈਤਿਕਤਾ ਹੈਗੀ ਆ ਉਹ ਆਏਂ ਕੋਈ ਇਸ ਤਰ੍ਹਾਂ ਦੀ ਦਵਾਈ ਬੂਟੀ ਤਾਂ ਹੈ ਨਹੀਂ ਕਿ ਕਿਸੇ ਨੂੰ ਘੋਲ ਕੇ ਪਿਆ ਦਿੱਤੀ ਜਾਵੇ?
ਇੱਕ ਗੱਲ ਤਾਂ ਤੁਸੀਂ ਬਰਾੜ ਸਾਹਿਬ ਮੰਨੋ ਨਾ ਵੀ ਨੈਤਿਕ ਗੁਣ ਇਨਸਾਨ ਨੂੰ ਜ਼ਰੂਰੀ ਆ।
ਹੂੰ
ਜਿੱਦਾਂ ਵੀ ਲੋਕਾਂ ਦੀ ਗੱਲ ਹੈਗੀ ਆ, ਉਹ ਜੇ ਨੈਤਿਕ ਗੁਣਾਂ ਤੋਂ ਬਿਨਾਂ ਇਨਸਾਨ ਹੀ ਅਧੂਰਾ ਹੈਗਾ।
ਹੂੰ
ਨੈਤਿਕਤਾ ਦੀ ਪੜ੍ਹਾਈ ਤੋਂ ਬਿਨਾਂ ਹਰੇਕ ਕਿਸਮ ਦੀ ਪੜ੍ਹਾਈ ਅਧੂਰੀ ਹੈਗੀ ਆ।
ਹੂੰ
ਵੀ ਸਾਨੂੰ ਲੋੜ ਤਾਂ ਇਹਦੀ ਹੈਗੀ ਆ ਨਾ ਜੀ, ਚਾਹੇ ਉਹ ਪੜ੍ਹਾ ਕੇ ਸਿਖਾ ਲਓ, ਚਾਹੇ ਕੁਛ ਹੋਰ ਢੰਗ ਨਾਲ ਸਿਖਾ ਲਓ, ਤੁਹਾਨੂੰ ਸਿਖਾਉਣੀ ਤਾਂ ਇਹ ਪੈਣੀ ਹੀ ਆ।
ਹੂੰ ਤੇ ਤੁਹਾਡੀ ਵਿਧੀ ਹੈ ਕਿ ਵੀ ਜੇ ਅਸੀਂ ਇਹਦੇ ਬਾਰੇ ਲੈਕਚਰ ਕਰੀਏ ਜਾਂ ਕਿਤਾਬਾਂ ਛਾਪੀਏ ਤਾਂ ਇਹਦੇ ਨਾਲ ਨੈਤਿਕਤਾ ਪਸਰ ਜੂ ਸਮਾਜ 'ਚ?
ਘੱਟੋ ਘੱਟ ਗਿਆਨ ਤਾਂ ਹੋਊਗਾ, ਨੈਤਿਕਤਾ ਹੁੰਦੀ ਕੀ ਆ।
ਹੂੰ
ਹੁਣ ਬਹੁਤ ਸਾਰੇ ਵਾਰੀ ਜਿੰਨੇ ਮੈਨੂੰ ਨੌ ਸਾਲ ਹੋ ਗਏ ਲੱਗੇ ਨੂੰ, ਬੜੀ ਵਾਰੀ ਮੈਂ ਤੁਹਾਡੇ ਵਾਲੇ ਸਵਾਲ ਜਿਹੜੇ ਤੁਹਾਡੇ ਕੋਲ ਪਹਿਲੀ ਵਾਰੀ ਨਹੀਂ ਮੈਂ ਫੇਸ ਕਰ ਰਿਹਾ, ਇਹਨੂੰ ਬਹੁਤ ਵਾਰੀ ਚੰਗੇ ਵੱਡੇ ਵੱਡੇ ਵਿਦਵਾਨਾਂ ਦੇ ਕੋਲੋਂ ਵੀ ਆਪਦੀ ਬੇਇੱਜ਼ਤੀ ਕਰਵਾ ਚੁੱਕਾ ਹੈਗਾ।
ਹੂੰ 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 ਹੂੰ
ਜਦੋਂ ਕਹਿੰਦੇ ਨੇ ਜਿਹਨੂੰ ਪੜ੍ਹਾਉਣ ਦੀ ਲੋੜ ਕੋਈ ਨਹੀਂ ਗੀ, ਇਹ ਤਾਂ ਦੇਖਿਆ ਹੀ ਆਉਣੀ ਹੈਗੀ ਆ, ਠੀਕ ਹੈ ਨਾ ਜੀ।
ਹੂੰ ਹੂੰ
ਪਰ ਜਿੰਨਾ ਚਿਰ ਕਿਸੇ ਇਨਸਾਨ ਨੂੰ ਇਹ ਨਹੀਂ ਪਤਾ ਵੀ ਨੈਤਿਕਤਾ ਹੁੰਦੀ ਕੀ ਹੈਗੀ ਆ, ਤੇ ਉਹਨੂੰ ਅਪਣਾਊਗਾ ਕਿਵੇਂ? ਇਸ ਕਰਕੇ ਇਹਨੂੰ ਪੜ੍ਹਾਉਣ ਦੀ ਲੋੜ ਹੈ।
ਅੱਛਾ ਚੱਠਾ ਸਾਹਿਬ, ਤੁਸੀਂ ਆ ਐਡਵੋਕੇਟ, ਵਕੀਲ ਬੰਦੇ ਆ।
ਬਹੁਤ ਸਾਰੇ ਲੋਕ ਇਹ ਕਹਿੰਦੇ ਆ ਕਿ ਆਮ ਆਦਮੀ ਆ ਜਿਹੜਾ ਨਿੱਜੀ ਤੌਰ ਤੇ ਉਹ ਸਵਾਰਥੀ ਹੁੰਦਾ ਹੈ ਤੇ ਸਵਾਰਥ ਚੋਂ ਹੀ ਉਹ ਅਨੈਤਿਕ ਕੰਮ ਕਰਦਾ ਹੈ, ਤੇ ਇਸ ਅਨੈਤਿਕ ਕੰਮਾਂ ਨੂੰ ਰੋਕਣ ਦੇ ਲਈ ਕਾਨੂੰਨਾਂ ਦੀ ਜ਼ਰੂਰਤ ਆ, ਤੇ ਕਾਨੂੰਨ ਆ ਜਿਹੜੇ ਉਹਦੇ ਅਨੁਸਾਰ ਜੇ ਬੰਦੇ ਨੂੰ ਚੰਗੇ ਕੰਮ ਲਈ ਜਿਹੜੀ ਹੈਗੀ ਆ ਸ਼ਾਬਾਸ਼ੀ ਮਿਲੇ ਤੇ ਮਾੜੇ ਕੰਮ ਲਈ ਉਹਨੂੰ ਸਜ਼ਾ ਮਿਲੇ ਤਾਂ ਬੰਦਾ ਸੁਧਰ ਜੂਗਾ। ਪੜ੍ਹਾਉਣ ਨਾਲ ਸਿਖਾਉਣ ਨਾਲ ਕਿਵੇਂ ਸੁਧਰ ਜੂ?
ਇੱਕ ਬੰਨੇ ਹੁਣ ਤੁਸੀਂ ਮੈਨੂੰ ਵਕੀਲ ਕਹਿੰਦੇ ਹੋ, ਵਕੀਲ ਮੈਂ ਹੈਗਾ ਵੀ ਆ।
ਹੂੰ ਹੂੰ
ਤੁਸੀਂ ਇਹ ਦੱਸੋ ਵੀ ਚੰਗੇ ਕੰਮ ਕਰਨ ਦੇ ਲਈ ਦੁਨੀਆ ਦੇ ਕਿਸੇ ਵੀ ਦੇਸ਼ ਦੀ ਸਰਕਾਰ ਦੇ ਕੋਲੋਂ ਕਾਨੂੰਨ ਬਣਿਆ?
ਹੂੰ
ਨਹੀਂ ਬਣਿਆ।
ਹੂੰ
ਮਾੜੇ ਕੰਮ ਕਰਨ ਤੋਂ ਰੋਕਣ ਲਈ ਕਾਨੂੰਨ ਸਾਰੇ ਦੇਸ਼ਾਂ ਦੇ ਕੋਲ ਹੈਗੇ ਆ, ਡਿਸਪਲਿਨ ਦੇ ਵਿੱਚ ਲੋਕਾਂ ਨੂੰ ਰੱਖਣ ਦੇ ਲਈ ਕਾਨੂੰਨ ਹੈਗੇ ਆ, ਕਿਸੇ ਦਾ ਭਲਾ ਕਰਨ ਲਈ, ਕਿਸੇ ਦੀ ਮਦਦ ਕਰਨ ਲਈ ਅੱਜ ਤੱਕ ਸੰਸਾਰ ਦੇ ਕਿਸੇ ਕਿਸੇ ਵੀ ਕੋਲੋਂ ਇਹ ਜਿਹੜਾ ਹੈਗਾ ਕਾਨੂੰਨ ਨਹੀਂ ਬਣਿਆ। ਇਹ ਬੰਦੇ ਨੇ ਆਪਣੀ ਮਰਜ਼ੀ ਨਾਲ ਕਰਨਾ, ਸਵੈ ਇੱਛਾ ਨਾਲ ਕਰਨਾ ਹੈਗਾ। ਨੈਤਿਕ ਗੁਣਾਂ ਦੇ ਨਾਲ ਹੀ ਇੱਕ ਸੰਪੂਰਨ ਇਨਸਾਨ ਬਣੂਗਾ ਤੇ ਸੰਪੂਰਨ ਇਨਸਾਨਾਂ ਦੇ ਨਾਲ ਇਨਸਾਨਾਂ ਦੇ ਨਾਲ ਹੀ ਵਧੀਆ ਸਮਾਜ ਬਣੂਗਾ। ਇਸ ਕਰਕੇ ਕਾਨੂੰਨ ਹਰੇਕ ਗੱਲ ਤੇ ਬਣਾਇਆ ਨਹੀਂ ਜਾ ਸਕਦਾ। ਇਸ ਕਰਕੇ ਇਹਨੂੰ ਪੜ੍ਹਾਉਣ ਦੀ ਤੇ ਸਿਖਾਉਣ ਦੀ ਸਾਨੂੰ ਲੋੜ ਹੈ।
ਪਰ ਇਹ ਨਹੀਂ ਲੱਗਦਾ ਗਾ ਕਿ ਹਜੇ ਤਾਂ ਅਸੀਂ ਪਹਿਲਾ ਪੜਾਅ ਹੀ ਨਹੀਂ ਪੂਰਾ ਕੀਤਾ ਗਾ ਕਿ ਉਹ ਜਿਹੜਾ ਹੁਣ ਮਾ ਕੇ ਕਿਸੇ ਦੇ ਬੱਚੇ ਨੂੰ ਨਸ਼ੇ ਤੇ ਲਾ ਦੇਣਾ, ਇਹ ਮਾ ਕੇ ਅਪਰਾਧ ਵੀ ਆ ਤੇ ਅਨੈਤਿਕ ਤੌਰ ਤੇ ਵੀ ਮਾੜੀ ਗੱਲ ਆ। ਇੱਥੇ ਆਪਾਂ ਐਂ ਕਹਿੰਦੇ ਆ ਕਿ ਅਸੀਂ ਉਹਨੂੰ ਪੜ੍ਹਾ ਦਾਂਗੇ ਕਿ ਦੇਖੋ ਭਾਈ ਕਿਸੇ ਦੇ ਬੱਚੇ ਨੂੰ ਤੁਸੀਂ ਮੈਂ ਕਿ ਮਾੜੇ ਪਾਸੇ ਨਾ ਲਾਓ ਤਾਂ ਉਹ ਨਹੀਂ ਮਾੜੇ ਪਾਸੇ ਲੱਗੂਗਾ। ਉਹ ਇਹਦਾ ਐਂ ਤਾਂ ਨਹੀਂ ਲੱਗਦਾ ਕਿ ਵੀ ਜੇ ਕਾਨੂੰਨ ਆ ਜਿਹੜਾ ਉਹ ਜਿਹੜਾ ਕੰਮ ਕਰ ਸਕਦਾ ਸੀ ਤਾਂ ਉਹਨੂੰ ਵੀ ਰੋਕ ਰਹੇ ਆ।
ਬਰਾੜ ਸਾਹਿਬ, ਤੁਸੀਂ ਅਗਲੇ ਸਟੈਪ ਤੇ ਚਲੇ ਗਏ, ਤੁਸੀਂ ਕ੍ਰਾਈਮ ਵਾਲੇ ਬੰਨੇ ਚਲੇ ਗਏ ਹੈਗੇ ਆ, ਕਿਸੇ ਦੇ ਬੱਚੇ ਨੂੰ ਸ਼ਰਾਬ ਤੇ ਨਸ਼ੇ ਤੇ ਲਾਉਣਾ ਜਾਂ ਵੇਚਣਾ, ਮਾੜੇ ਕੰਮ ਕਰਨਾ।
ਹੂੰ ਹੂੰ ਹੂੰ
ਇਹ ਤਾਂ ਸਾਡੀ ਨੈਤਿਕਤਾ ਦੀ ਸਾਡੀ ਡੈਫੀਨੇਸ਼ਨ ਦੇ ਵਿੱਚ ਸਿਰਫ ਚੰਗੇ ਕੰਮ ਕਰਨ ਨੂੰ ਨੈਤਿਕਤਾ ਕਹਿੰਦੇ ਆ, ਮਾੜੇ ਕੰਮ ਨਾ ਕਰਨ ਨੂੰ ਨੈਤਿਕਤਾ ਹੈ ਹੀ ਨਹੀਂ।
ਹੂੰ
ਉਹ ਕ੍ਰਿਮੀਨਲ ਹੈਗਾ ਵਾ, ਉਹਦੇ ਲਈ ਕਾਨੂੰਨ ਹੈ। ਜੇ ਮੈਂ ਆਪਣੇ ਤੌਰ ਤੇ ਕਹਿਣਾ ਹੋਵੇ, ਸਮਾਜ ਵਿੱਚ ਰਹਿਣ ਲਈ ਦੋ ਅਸੂਲ ਆ, ਇੱਕ ਅਨੁਸ਼ਾਸਨ ਵਿੱਚ ਰਹੋ, ਇੱਕ ਸਹਿਯੋਗ ਕਰੋ।
ਹੂੰ ਹੂੰ ਹੂੰ
ਅਨੁਸ਼ਾਸਨ ਤੇ ਰੱਖਣ ਵਿੱਚ ਰੱਖਣ ਲਈ ਸਰਕਾਰਾਂ ਨੇ ਕਾਨੂੰਨ ਬਣਾਏ ਆ, ਉਹਨਾਂ ਕੋਲ ਪੁਲਿਸ ਆ, ਜੇਲ੍ਹਾਂ ਵਾ, ਜੁਰਮਾਨੇ ਆ।
ਹੂੰ ਹੂੰ ਹੂੰ
ਜਿਹੜੀ ਤੁਸੀਂ ਗੱਲ ਕਰ ਰਹੇ ਨਾ ਜੀ, ਤੁਸੀਂ ਅਨੁਸ਼ਾਸਨ ਰੱਖਣ ਵਾਲੀ ਗੱਲ ਕਰ ਰਹੇ ਹੋ, ਤੁਸੀਂ ਕਾਨੂੰਨ ਦੇ ਪੱਖ ਤੇ ਚਲੇ ਗਏ।
ਹੂੰ
ਜਿਹੜਾ ਮੈਂ ਪਹਿਲਾਂ ਬੈਠਾ ਸਹਿਯੋਗ, ਜਿਹੜਾ ਨੈਤਿਕ ਹੈਗਾ ਵਾ, ਇਕੱਲਾ ਸਹਿਯੋਗ ਦੇਣ ਨੂੰ ਹੀ ਨੈਤਿਕਤਾ ਆਖਦੇ ਆ।
ਹੂੰ
ਜਿਹੜੀ ਅੱਠਾਂ ਨੌਂ ਸਾਲਾਂ ਵਿੱਚ ਡੈਫੀਨੇਸ਼ਨ ਅਸੀਂ ਬਣਾਈ ਹੈਗੀ ਆ ਵੀ ਸਵੈ ਇੱਛਾ ਦੇ ਨਾਲ ਚੰਗੇ ਕੰਮ ਕਰਨ ਨੂੰ ਨੈਤਿਕਤਾ ਆਖਦੇ ਆ।
ਹੂੰ ਹੂੰ
ਹੁਣ ਉਦੋਂ ਵੀ ਬਦਲਣ ਲੱਗਿਆ ਗਿਆ, ਇੱਕ ਚੰਗੀ ਨੀਤ ਨਾਲ ਕੰਮ ਕਰਨ ਨੂੰ ਨੈਤਿਕਤਾ ਆਖਦੇ ਹੈਗੇ ਆ। ਅਸੀਂ ਉਹ ਸਵੈ ਇੱਛਾ ਵੀ ਹੋ ਗਈ, ਚੰਗੇ ਕੰਮਾਂ ਦੀ ਡੈਫੀਨੇਸ਼ਨ ਅੱਜ ਕੱਲ੍ਹ ਭਾਲਦੇ ਫਿਰਦੇ, ਉਹ ਚੰਗੇ ਕੰਮ ਕਿਹੜੇ ਕਿਹੜੇ ਆ? ਜਿਹੜਾ ਕਿਸੇ ਨੂੰ ਸ਼ਰਾਬ ਤੇ ਨਸ਼ਾ ਲਾਉਣਾ ਨਾ, ਉਹ ਉਹਨੂੰ ਬਿਲਕੁਲ ਨੈਤਿਕਤਾ ਵਿੱਚ ਪਾਓ ਹੀ ਨਾ, ਅਸੀਂ ਪਾ ਹੀ ਨਹੀਂ ਰਹੇ। ਅਸੀਂ ਸਿਰਫ ਚੰਗੇ ਕੰਮ ਕਰਨ ਨੂੰ ਨੈਤਿਕਤਾ ਵਿੱਚ ਪਾ ਰਹੇ ਹੈਗੇ ਆ, ਮਾੜੇ ਕੰਮ ਨੂੰ ਤਾਂ ਅਸੀਂ ਮੰਨਦੇ ਉਹ ਤਾਂ ਕ੍ਰਿਮੀਨਲ ਹੈਗਾ, ਕ੍ਰਾਈਮ ਹੈਗਾ, ਉਹਨੂੰ ਸਰਕਾਰ ਨਜਿੱਠ ਲੂ ਆਪੇ। ਅਸੀਂ ਤਾਂ ਚੰਗੇ ਕੰਮ ਕਰਨ ਲਈ ਪ੍ਰੇਰਨਾ ਦੇਣਾ ਚਾਹੁੰਦੇ ਹਾਂ।
ਜੇ ਤੁਸੀਂ ਚੰਗੇ ਕੰਮ ਲਈ ਪ੍ਰੇਰਨਾ ਦੇਣੀ ਚਾਹੁੰਦੇ ਆ, ਤੇ ਚੰਗੇ ਕੰਮ ਲਈ ਪ੍ਰੇਰਨਾ ਦੇਣ ਦੇ ਲਈ ਆਮ ਇੱਕ ਮੰਨੀ ਜਾਂਦੀ ਹੈਗੀ ਗੱਲ ਕਿ ਜਿਹੜਾ ਘਰ ਦਾ ਮਾਹੌਲ ਆ ਉਹਦੇ ਚੋਂ ਬੱਚਾ ਸਿੱਖਦਾ ਹੈ। ਜੇ ਮਤਲਬ ਕਿ ਸਕੂਲ ਦੀ ਕੰਧ ਤੇ ਲਿਖਤਾ ਕਿ ਸਦਾ ਸੱਚ ਬੋਲੋ, ਲਿਖਤਾ, ਬੱਚੇ ਨੇ ਪੜ੍ਹ ਵੀ ਲਿਆ ਤੇ ਉਹਨੇ ਇਹ ਵੀ ਸੋਚ ਲਿਆ ਕਿ ਭਾਈ ਆਪਾਂ ਨੂੰ ਸੱਚ ਬੋਲਣਾ ਚਾਹੀਦਾ। ਪਰ ਜਦੋਂ ਉਹਦਾ ਬਾਪ ਆ ਜਿਹੜਾ ਉਹ ਕਹਿ ਦਿੰਦਾ ਹੈ ਕਿ ਕੋਈ ਲਹਿਣੇਦਾਰ ਆਇਆ ਜਾਂ ਜਿਹੜੇ ਬੰਦੇ ਨੂੰ ਮਿਲਣਾ ਨਹੀਂ ਚਾਹੁੰਦਾ ਉਹ ਆਇਆ, ਤੇ ਉਹਨੂੰ ਜਾ ਕੇ ਉਹ ਕਹਿ ਦਿੰਦਾ ਕਿ ਜਾ ਜਾ ਕੇ ਕਹਿ ਦੇ ਕਿ ਡੈਡੀ ਘਰ ਨਹੀਂ ਜਾਂ ਪਾਪਾ ਘਰ ਨਹੀਂ, ਤਾਂ ਫਿਰ ਉਹ ਸਿੱਖੂਗਾ ਸਕੂਲ ਦੀ ਕੰਧ ਤੇ ਲਿਖਿਆ ਹੋਇਆ ਸਿੱਖੂਗਾ ਜਾਂ ਪਾਪੇ ਦੇ ਕਹੇ ਅਨੁਸਾਰ ਸਿੱਖੂਗਾ?
ਹਾਂ, ਹੁਣ ਹੁਣ ਤੁਸੀਂ ਐਗਜ਼ੈਕਟਲੀ ਸਾਡੀ ਵਾਲੀ ਗੱਲ ਤੇ ਆ ਗਏ ਹੈਗੇ ਆ। ਘਰੇ ਪਰਿਵਾਰ ਦੇ ਵਿੱਚੋਂ ਉਹਨੇ ਦੇਖ ਕੇ ਸਿੱਖਣਾ ਸੀਗਾ।
ਹੂੰ
ਇਹ ਉਹਨਾਂ ਦਿਨਾਂ 'ਚ ਸਿੱਖਣਾ ਸੀ ਜਦੋਂ ਘਰ ਦੇ ਬੰਦੇ ਪੰਜ ਸੱਤ ਘਰ ਦੇ ਬੱਚੇ ਹੁੰਦੇ ਆ, ਪਰਿਵਾਰ ਸਾਂਝੇ ਪਰਿਵਾਰ ਹੁੰਦੇ ਹੈਗੇ ਆ। ਅੱਗੇ ਪੁਰਾਣੇ ਜ਼ਮਾਨੇ ਵਿੱਚ ਸਕੂਲਾਂ 'ਚ ਨਹੀਂ ਪੜ੍ਹਾਉਣ ਦੀ ਲੋੜ ਸੀਗੀ, ਇਸੇ ਕਰਕੇ ਲੋੜ ਨਹੀਂ ਸੀ ਕਿਉਂਕਿ ਸਾਂਝੇ ਪਰਿਵਾਰ ਦੇ ਵਿੱਚੋਂ ਨੈਤਿਕਤਾ ਦੇ ਗੁਣ ਸਾਰਾ ਬੱਚਾ ਸਿੱਖ ਲੈਂਦਾ ਸੀਗਾ। ਇੱਕ ਬੰਦੇ ਨਾਲ ਸ਼ੇਅਰ ਕਰਨਾ, ਇੱਕ ਦੀ ਮਦਦ ਕਰਨੀ, ਰਿਸਪੈਕਟ ਕਰਨੀ, ਇੱਜ਼ਤ ਕਰਨੀ ਜਿਹੜੀ ਹੈਗੀ ਆ, ਉਹ ਸਿੱਖ ਲੈਂਦਾ ਸੀਗਾ। ਇਹ ਸਾਡਾ ਨੈਤਿਕਤਾ ਸਿਖਾਉਣ ਵਾਲਾ ਸੋਰਸ ਖਤਮ ਹੋ ਚੁੱਕਾ, ਸਾਂਝੇ ਪਰਿਵਾਰ ਖਤਮ ਹੋ ਚੁੱਕੇ ਹੈਗੇ ਆ, ਇੱਕ ਬੱਚਾ ਕਿਸੇ ਦੇ ਦੋ ਬੱਚੇ ਹੈਗੇ ਆ। ਹੁਣ ਇਸ ਕਰਕੇ ਹੀ ਸਕੂਲਾਂ 'ਚ ਪੜ੍ਹਾਉਣ ਦੀ ਲੋੜ ਹੈਗੀ ਆ। ਚੰਗੇ ਕੰਮ ਕਿਹੜੇ ਹੁੰਦੇ ਹੈਗੇ ਆ ਅੱਗੇ ਘਰ 'ਚੋਂ ਹੀ ਪਤਾ ਲੱਗ ਜਾਂਦਾ ਸੀਗਾ, ਹੁਣ ਘਰ ਵਾਲਾ ਸੋਰਸ ਖਤਮ ਹੋ ਗਿਆ, ਇਸੇ ਕਰਕੇ ਅਸੀਂ ਚਾਹੁੰਦੇ ਹਾਂ ਸਕੂਲਾਂ 'ਚ ਪੜ੍ਹਾਇਆ ਜਾਵੇ।
ਨਹੀਂ, ਆਪਾਂ ਕਹਿੰਦੇ ਘਰ ਵਾਲਾ ਮਾਹੌਲ ਤਾਂ ਖਤਮ ਨਹੀਂ ਨਾ ਹੋਇਆ, ਬੱਚਾ ਆਉਂਦਾ ਤਾਂ ਘਰੋਂ ਹੀ ਆ। ਪਰ ਉਦੋਂ ਵੀ ਆਪਾਂ ਇੱਕ ਸਟੈਪ ਅੱਗੇ ਜਾਈਏ ਕਿ ਜਿਹੜੇ ਸਾਡੇ ਵੱਡੇ ਨੇਤਾ ਹੁੰਦੇ ਆ ਉਹ ਸਾਡੇ ਰੋਲ ਮਾਡਲ ਹੁੰਦੇ ਆ ਜਾਂ ਉਹਨਾਂ ਨੂੰ ਵੇਖ ਕੇ ਲੋਕ ਪ੍ਰੇਰਨਾ ਲੈਂਦੇ ਆ। ਪਰ ਸਾਡੇ ਨੇਤਾਵਾਂ ਦੀਆਂ ਤਾਂ ਰੋਜ਼ ਖਬਰਾਂ ਛਪਦੀਆਂ ਕਿ ਉਹ ਭ੍ਰਿਸ਼ਟਾਚਾਰ 'ਚ ਪੈਸੇ ਖਾ ਗਏ, ਉਹਨਾਂ ਨੇ ਵਾਅਦੇ ਕੁਝ ਕੀਤੇ ਤੇ ਜ਼ਿੰਦਗੀ 'ਚ ਕੁਝ ਹੋਰ ਕੀਤਾ। ਤਾਂ ਫਿਰ ਤੁਹਾਨੂੰ ਇਹ ਲੱਗਦਾ ਹੈ ਕਿ ਬੰਦੇ ਨੂੰ ਇਹ ਨਹੀਂ ਲੱਗਦਾ ਕਿ ਠੀਕ ਹੈ ਇਹ ਨੈਤਿਕਤਾ ਚੱਠਾ ਸਾਹਿਬ ਨੇ ਸਾਨੂੰ ਪੜ੍ਹਾਤੀ, ਸਟੇਜਾਂ ਤੇ ਅਸੀਂ ਵੀ ਬੋਲ ਦਿਆ ਕਰਾਂਗੇ, ਪਰ ਜ਼ਿੰਦਗੀ ਆਉਣੀ ਚੱਲਦੀ ਆ, ਉਹ ਦੇਖੋ ਫਲਾਨਾ ਲੀਡਰ ਆ, ਉਹ ਕਹਿੰਦਾ ਕੁਛ ਸੀ ਕਰਦਾ ਕੁਛ।
ਤੁਹਾਡੇ ਵਾਲੀ ਗੱਲਾਂ ਨਾ ਜੀ ਅੱਜ ਟੀਵੀ ਤੇ ਆਪਾਂ ਇਕੱਲੇ ਨਹੀਂ ਬੈਠੇ, ਪਹਿਲਾਂ ਵੀ ਕਹਾ ਜਿਹੜਾ ਜੋ ਬੰਦਾ ਕ੍ਰਿਮੀਨਲ ਦੀ ਗੱਲ ਕਰਦਾ ਹੈਗਾ ਨਾ, ਚਾਹੇ ਨੇਤਾ ਹੋਵੇ ਚਾਹੇ ਕੋਈ ਵੀ ਬੰਦਾ ਹੋਵੇ, ਉਹ ਉਹਨੂੰ ਨੈਤਿਕਤਾ ਵਿੱਚ ਨਾ ਗਿਣੋ, ਉਹ ਤਾਂ ਕ੍ਰਾਈਮ ਕ੍ਰਾਈਮ ਕਰਦਾ ਹੈਗਾ। ਜੇ ਜਿਹੜਾ ਕੋਈ ਭ੍ਰਿਸ਼ਟਾਚਾਰ ਕਰਦਾ ਹੈਗਾ ਵਾ, ਨੇਤਾ ਕਰਦਾ ਹੈਗਾ, ਉਹਨੂੰ ਨੈਤਿਕਤਾ ਵਿੱਚੋਂ ਕੱਢ ਦਿਓ, ਉਹ ਤਾਂ ਕ੍ਰਿਮੀਨਲ ਬਣ ਗਿਆ ਜੀ। ਅਸੀਂ ਤਾਂ ਉਦੋਂ ਪਹਿਲਾਂ ਗੱਲ ਕਰਦੇ ਕਿ ਬੰਦੇ ਨੂੰ ਵਧੀਆ ਇਨਸਾਨ ਹੋਣਾ ਚਾਹੀਦਾ ਹੈਗਾ।
ਨਹੀਂ, ਕ੍ਰਿਮੀਨਲ ਤਾਂ ਸਾਡੇ ਤੋਂ ਲੋਟ ਨਹੀਂ ਆ ਰਹੇ ਤੇ ਬੰਦਾ ਸਿੱਧਾ ਹੀ ਕਿਵੇਂ ਚੰਗਾ ਬਣ ਜਾਊਗਾ? ਮੈਨੂੰ ਇਹ ਲੱਗਦਾ ਕਿ ਕਿਤੇ ਇਹ ਤਾਂ ਨਹੀਂ ਕਿ ਅਸੀਂ ਵੱਡੇ ਜਿਹੜੇ ਚੋਰ ਆ, ਜਿਹੜੇ ਸਮਾਜ ਨੂੰ ਤੰਗ ਕਰੀ ਜਾਂਦੇ ਆ, ਖਰਾਬ ਕਰੀ ਜਾਂਦੇ ਆ, ਉਹਨਾਂ ਨੂੰ ਛੱਡ ਕੇ ਅਸੀਂ ਵਾਧੂ ਤੇ ਪਹਿਲਾਂ ਹੀ ਮਾ ਕੇ ਇੱਕ ਚੰਗੇ ਸ਼ਹਿਰੀਆਂ ਨੂੰ ਹੋਰ ਇੱਕ ਜਿਹਨੂੰ ਕਹਿੰਦੇ ਨੈਤਿਕਤਾ ਦੀ ਨਾਲ ਚੜਾਉਣ ਲੱਗੇ ਆ।
ਨਹੀਂ, ਉਹਦੇ ਨਾਲ ਇਹ ਹੈਗਾ ਜੀ, ਜੇ ਸਾਰਾ ਚ ਨੈਤਿਕਤਾ ਦੇ ਗੁਣ ਆ ਜਾਣ, ਉਹ ਵੋਟਾਂ ਪਾਉਣ ਵਾਲੇ ਵੀ ਇੱਕ ਚੰਗੇ ਬੰਦੇ ਨੂੰ ਪਾਉਣਗੇ, ਨਾ ਕਿ ਕਿਸੇ ਪਾਰਟੀ ਦੇ ਬੇਸ ਤੇ ਨਾ ਪਾਉਣ।
ਹੂੰ।
ਅਸੀਂ ਇਨਸਾਨਾਂ ਨੂੰ ਚੰਗੇ ਬਣਾਉਣ ਦੀ ਗੱਲ ਕਰ ਰਹੇ ਹੈਗੇ ਆ। ਹੁਣ ਜੇ ਜਿਹੜੇ ਮਾੜੇ ਬੰਦੇ ਹੁੰਦਾ, ਇੱਕ ਜਾਂ ਪਰਸੈਂਟ, ਦੋ ਪਰਸੈਂਟ ਜਾਂ ਪੰਜ ਪਰਸੈਂਟ ਮਾੜੇ ਹੁੰਦੇ ਹੈਗੇ ਆ, ਖਬਰਾਂ ਹਮੇਸ਼ਾ ਉਹਨਾਂ ਦੀਆਂ ਬਣਦੀਆਂ ਹੈਗੀਆਂ। ਅਸੀਂ ਉਹਨਾਂ ਦੀ ਗੱਲਾਂ ਗੱਲਾਂ ਦੀ ਕਰਦੇ ਹੈਗੇ ਆ। ਅਸੀਂ ਚਾਹੁੰਦੇ ਹਾਂ ਵੀ ਹਰੇਕ ਇਨਸਾਨ ਚੰਗਾ ਹੋਵੇ, ਚਾਹੇ ਉਹ ਨੇਤਾ ਹੈਗਾ ਤੇ ਚਾਹੇ ਚਾਹੇ ਉਹ ਵੋਟਰ ਹੈਗਾ, ਚਾਹੇ ਉਹ ਜਿਹੜਾ ਮਰਜ਼ੀ ਕੰਮ ਕਰਦਾ, ਖੇਤੀ ਕਰਦਾ, ਮਜ਼ਦੂਰੀ ਕਰਦਾ ਹੈਗਾ। ਇੱਕ ਸਭ ਤੋਂ ਪਹਿਲਾਂ ਉਹ ਇਨਸਾਨੀਅਤ ਵਾਲੇ ਗੁਣ ਉਹਦੇ ਵਿੱਚ ਆਉਣੇ ਚਾਹੀਦੇ ਹੈਗੇ ਆ। ਸਾਡਾ ਜਿਹੜਾ ਪਰਪਸ ਹੈਗਾ ਜੀ, ਇਨਸਾਨੀਅਤ ਦੇ ਕਿਹੜੇ ਗੁਣ ਹੋਣੇ ਚਾਹੀਦੇ ਆ ਜਿਨ੍ਹਾਂ ਨਾਲ ਬੰਦਾ ਚੰਗਾ ਬਣਦਾ, ਅਸੀਂ ਉੱਥੇ ਤੱਕ ਮਹਿਫੂਜ਼ ਆ, ਉਹ ਉੱਥੋਂ ਤੱਕ ਅਸੀਂ ਆਪਣੇ ਨੂੰ ਸੀਮਤ ਰੱਖਿਆ ਹੈ। ਉਦੋਂ ਬਾਅਦ ਜਿਹੜਾ ਜਦੋਂ ਬੰਦਾ ਕ੍ਰਿਮੀਨਲ ਬਣ ਜਾਂਦਾ ਨਾ ਜੀ, ਉਦੋਂ ਸਰਕਾਰਾਂ ਦੀ ਜ਼ਿੰਮੇਵਾਰੀ ਹੈਗੀ ਆ, ਪੁਲਿਸ ਦੀ ਜ਼ਿੰਮੇਵਾਰੀ ਹੈਗੀ ਆ ਤੇ ਉਹ ਕਾਨੂੰਨ ਦੀ ਜ਼ਿੰਮੇਵਾਰੀ ਆ, ਉਹ ਸਾਡੀ।
ਚੰਗੇ ਗੁਣ ਕਿਹੜੇ ਕਿਹੜੇ ਲੱਗਦੇ ਆ ਤੁਹਾਨੂੰ ਚੱਠਾ ਸਾਹਿਬ, ਕਿ ਆਹ ਗੁਣ ਚੰਗੇ ਹੋਣ ਤਾਂ ਵੀ ਬੰਦਾ ਚੰਗਾ ਹੈ, ਜਾਂ ਨੈਤਿਕਤਾ ਦੀ ਆਹ ਗੱਲ ਆ ਵੀ ਆਹ ਤੁਸੀਂ ਕੀ ਕੀ ਪੁਆਇੰਟ ਦੱਸਦੇ?
ਜਿਹੜੀ ਸ਼ੁਰੂ ਸਭ ਤੋਂ ਪਹਿਲਾਂ ਤੇ ਸੱਚ ਬੋਲਣ ਨੂੰ ਮੰਨਦੇ ਹੈਗੇ ਆ। ਸੱਚ ਬੋਲਣ ਦੇ ਨਾਲ ਇਹ ਵੀ ਚਾਹੁੰਦੇ ਆ ਵੀ ਚੰਗੀ ਨੀਤ ਵੀ ਹੋਵੇ। ਗੰਗੂ ਬ੍ਰਾਹਮਣ ਨੇ ਸੱਚ ਹੀ ਬੋਲਿਆ ਸੀ ਨਾ, ਉਹ ਨੁਕਸਾਨ ਕਰ ਗਿਆ। ਗਨੀ ਖਾਨ, ਨਬੀ ਖਾਨ ਦੇ ਉਹ ਝੂਠ ਬੋਲ ਕੇ ਵੀ ਉਹ ਤਰ ਗਏ।
ਹੂੰ।
ਇੱਕ ਸੱਚ ਬੋਲਣਾ ਚੰਗੀ ਗੱਲ ਹੈਗੀ ਆ, ਝੂਠ ਲਿਖਿਆ ਜਾਂਦਾ ਚੰਗਾ। ਇਹ ਦੂਜਾ ਉਹਦੀ ਮਦਦ ਕਰਨਾ ਲੋਕਾਂ, ਕਿਸੇ ਦੀ ਮਦਦ ਕਰਨਾ, ਠੀਕ ਆ, ਨਿਮਰਤਾ ਰੱਖਣੀ, ਸਿੱਖਿਆ ਲੈਣੀ, ਆਪਦੀ ਸਿਹਤ ਚੰਗੀ ਰੱਖਣੀ, ਕਿਸੇ ਧਰਮੀ ਹੋਣਾ, ਦੇਸ਼ ਪ੍ਰੇਮ, ਇਹੋ ਜਿਹੇ ਅਸੀਂ ਬਾਈ ਕੈਟਾਗਰੀਆਂ ਬਣਾਈਆਂ ਹੋਈਆਂ।
ਹੂੰ। ਹੂੰ। ਹੂੰ।
ਇਹਦਾ ਲਈ ਇੱਕ ਹੋਰ ਮੈਂ ਤੁਹਾਨੂੰ ਬਰਾੜ ਸਾਹਿਬ ਦੱਸਣਾ ਚਾਹੁੰਦਾ ਹੈਗਾ, ਕਾਨੂੰਨੀ ਜ਼ਿੰਮੇਵਾਰੀ ਤੁਹਾਡੀ ਉਹ ਆ, ਜੇ ਤੁਸੀਂ ਨਾ ਪੂਰੀ ਕਰੋ ਤੁਹਾਨੂੰ ਸਜ਼ਾ ਮਿਲੂਗੀ।
ਹੂੰ। ਹੂੰ।
ਨੈਤਿਕ ਜ਼ਿੰਮੇਵਾਰੀ ਉਹ ਆ, ਤੁਸੀਂ ਕਰੋ ਜਾਂ ਨਾ ਕਰੋ ਤੁਹਾਨੂੰ ਕੋਈ ਸਜ਼ਾ ਨਹੀਂ ਮਿਲਦੀ, ਪਰ ਜੇ ਤੁਸੀਂ ਕਰੋਗੇ ਤੇ ਸਮਾਜ ਤੁਹਾਨੂੰ ਵਡਿਆਊਗਾ ਜ਼ਰੂਰ। ਇਸ ਕਰਕੇ ਜੇ ਦੂਜੇ ਤੌਰ ਤੇ ਕਹਿਣਾ ਹੋਵੇ, ਨੈਤਿਕ ਜ਼ਿੰਮੇਵਾਰੀਆਂ ਹਾਂ ਪੱਖੀ ਆ, ਤੁਸੀਂ ਆਹ ਕੰਮ ਕਰੋ, ਤੁਹਾਨੂੰ ਆਹ ਕਰਨਾ ਚਾਹੀਦਾ, ਪਿਆਰ ਕਰੋ, ਤੁਸੀਂ ਸਤਿਕਾਰ ਕਰੋ, ਇਹ ਆਦਰ ਕਰੋ ਹਰੇਕ ਦਾ, ਮਿੱਠਾ ਬੋਲੋ, ਮੁਸਕਰਾਓ, ਮਦਦ ਕਰੋ, ਇਹ ਹੈਗੀਆਂ ਪੋਜ਼ਿਟਿਵ। ਤੇ ਜਿਹੜੀਆਂ ਜਿੰਨੀਆਂ ਵੀ ਸਾਡੀਆਂ ਕਾਨੂੰਨੀ ਜ਼ਿੰਮੇਵਾਰੀਆਂ ਉਹ ਨੈਗੇਟਿਵ ਆ।
ਪਰ ਇੱਕ ਕਾਫੀ
ਤੁਸੀਂ ਆਹ ਨਹੀਂ ਕਰ, ਨੈਗੇਟਿਵ ਆ, ਤੁਸੀਂ ਆਹ ਨਹੀਂ ਕਰਨਾ, ਤੁਸੀਂ ਆਹ ਨਹੀਂ ਕਰਨਾ, ਇੰਨਾ ਕੁ ਕੰਮ ਹੈ ਫਰਕ ਹੈ।
ਤੁਸੀਂ ਕਾਫੀ ਲੰਮੇ ਸਮੇਂ ਤੋਂ ਇਸ ਖੇਤਰ ਦੇ ਵਿੱਚ ਲੱਗੇ ਹੋਏ ਆ, ਲੋਕਾਂ ਨੂੰ ਪ੍ਰੇਰਦੇ ਵੀ ਆ, ਲੋਕਾਂ ਨਾਲ ਵਾਰ-ਵਾਰ ਫਿਲਮਾਂ ਵੀ ਬਣਾਉਣੇ ਆ, ਡਰਾਮੇ ਵੀ ਕਰਵਾਉਣੇ ਆ, ਲੇਖ ਵੀ ਲਿਖਵਾਉਣੇ ਆ। ਤੁਹਾਨੂੰ ਕੀ ਲੱਗਦਾ ਹੈ ਕਿ ਅਜਿਹੀਆਂ ਕਾਰਵਾਈਆਂ ਦੇ ਨਾਲ ਕੋਈ ਠੋਸ ਫਰਕ ਪੈਂਦਾ ਹੈ? ਕਿਉਂਕਿ ਬਹੁਤ ਸਾਰੇ ਲੋਕ ਕਹਿੰਦੇ ਆ ਕਿ ਠੀਕ ਆ, ਉਹ ਆਪਦੀ ਜਿਹਨੂੰ ਕਹਿੰਦੇ ਡਫਲੀ ਵਜਾਈ ਜਾਂਦੇ ਆ, ਆਪਦੇ ਪ੍ਰਚਾਰ ਕਰੀ ਜਾਂਦੇ ਆ। ਇਹ ਗੱਲਾਂ ਤਾਂ ਸਕੂਲਾਂ ਦੇ ਵਿੱਚ ਕੰਧਾਂ ਤੇ ਲਿਖੀਆਂ ਵੀਆਂ, ਇਹ ਗੱਲਾਂ ਤਾਂ ਨਾਵਲਾਂ ਕਹਾਣੀਆਂ ਦੇ ਵਿੱਚ ਵੀ ਆਉਂਦੀਆਂ, ਇਹ ਗੱਲਾਂ ਤਾਂ ਕਹਿ ਸਕਦੇ ਆ ਕਿ ਕੀ ਸਾਡੇ ਧਰਮ ਸ਼ਾਸਤਰ ਨਹੀਂ ਸੀ ਸਿਖਾਉਂਦੇ? ਇਹ ਤਾਂ ਗੱਲਾਂ ਕਿ ਇਹ ਸਾਰੀਆਂ ਚੀਜ਼ਾਂ ਚੰਗੀਆਂ ਚੰਗੀਆਂ ਜਿਹੜੀਆਂ, ਇਹ ਤਾਂ ਮਹਾਤਮਾ ਬੁੱਧ ਨੇ ਵੀ ਆਖੀਆਂ, ਇਹ ਤਾਂ ਜੈਨ ਮਤ ਨੇ ਵੀ ਆਖੀਆਂ, ਇਹ ਤਾਂ ਬਾਬੇ ਨਾਨਕ ਨੇ ਵੀ ਆਖੀਆਂ।
ਕਿਉਂ ਨਹੀਂ ਲੱਗਦਾ ਤੁਹਾਨੂੰ ਵੀ ਆਪਾਂ ਕੀ ਵੱਖਰਾ ਕਹਾਂਗੇ?
ਤੁਹਾਡੀ ਗੱਲ ਬਿਲਕੁਲ ਸਹੀ ਹੈ। ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਵਿੱਚ ਨੈਤਿਕਤਾ ਬਾਰੇ ਉਹ ਬਹੁਤ ਵੱਡੇ ਵਿਦਵਾਨ ਬਹੁਤ ਕੁਝ ਲਿਖਿਆ ਹੈਗਾ, ਉਹਨਾਂ ਵਿੱਚ ਨੈਤਿਕਤਾ ਬਾਰੇ ਕੀ ਲਿਖਿਆ ਹੈਗਾ ਵਾ, ਹਿੰਦੂ ਧਰਮ ਦੇ ਵਿੱਚ ਗੀਤਾ ਜੀ ਵਿੱਚ ਨੈਤਿਕਤਾ ਬਾਰੇ ਕੀ ਲਿਖਿਆ ਹੈਗਾ ਵਾ, ਕੁਰਾਨ ਵਿੱਚ ਕੀ ਲਿਖਿਆ, ਬਾਈਬਲ 'ਚ ਲਿਖਿਆ ਹੈਗਾ।
ਹੂੰ ਨਹੀਂ, ਹੁਣ ਗੁਰੂ ਨਾਨਕ ਪਾਤਸ਼ਾਹ ਨੇ ਤਾਂ ਕਹਿ ਦਿੱਤਾ ਕਿ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਇ, ਤੇ ਉਹਨਾਂ ਨੇ ਕਿਹਾ ਕਿ ਭਾਈ ਪਰਾਇਆ ਹੱਕ ਨਹੀਂ ਖਾਣਾ। ਤੇ ਨੈਤਿਕਤਾ ਦੀ ਇਦੋਂ ਵੱਡੀ ਤੁਹਾਨੂੰ ਲੱਗਦਾ ਹੋਰ ਕੀ ਮਿਸਾਲ ਹੋ ਸਕਦੀ ਹੈ?
ਬਰਾੜ ਸਾਹਿਬ, ਤੁਹਾਡੇ ਜਿੰਨੇ ਹਰੇਕ ਬੰਦੇ ਪੜ੍ਹੇ ਲਿਖੇ ਨਹੀਂਗੇ, ਹਰੇਕ ਨੂੰ ਨਹੀਂ ਪਤਾ ਜਿੰਨਾ ਤੁਹਾਨੂੰ ਗਿਆਨ ਹੁੰਦਾ।
ਹੂੰ
ਅਸੀਂ ਤਾਂ ਆਮ ਹਰੇਕ ਬੰਦੇ ਜਿਹਨੂੰ ਨਹੀਂ ਗਿਆਨ, ਉਹ ਸਿਰਫ ਗਿਆਨ ਦੇਣ ਦੀ ਗੱਲ ਕਰਦੇ ਹੈਗੇ ਆ। ਗਿਆਨ ਤੋਂ ਬਾਅਦ ਅਸੀਂ ਜਿਹੜੀ ਗੱਲ ਤੁਸੀਂ ਪਹਿਲਾਂ ਕਹੀ, ਲੈਕਚਰ ਤੁਸੀਂ ਬਹੁਤ ਵੱਡੇ ਦੇ ਦਿਓ, ਬਹੁਤ ਕੁਝ ਕਹਿ ਦਿਓ, ਆਪ ਤੁਸੀਂ ਅਮਲ ਨਾ ਕਰੋ, ਉਹ ਗਲਤ ਵਾ। ਅਸੀਂ ਉਹ ਚਾਹੁੰਦੇ ਹਾਂ ਵੀ ਗਿਆਨ ਦੇ ਨਾਲ ਤੁਹਾਨੂੰ ਅਮਲ ਵੀ ਕਰਨਾ ਚਾਹੀਦਾ। ਅਸੀਂ ਖੁਦ ਅਗਲੇ ਕੁਝ ਦਿਨਾਂ ਦੇ ਵਿੱਚ ਇਸ ਅਮਲ ਕਰਨ ਦੇ ਉੱਪਰ ਇੱਕ ਮੂਵੀ ਵੀ ਮੂਵੀ ਵੀ ਬਣਾਉਣ ਜਾ ਰਹੇ ਹੈਗੇ, ਡਾਕੂਮੈਂਟਰੀ ਛੋਟੀ ਜੀ, ਵੀ ਤੁਹਾਨੂੰ ਨੈਤਿਕਤਾ ਦਾ ਇਕੱਲਾ ਗਿਆਨ ਹੀ ਕਾਫੀ ਨਹੀਂਗਾ, ਉਹਦੇ ਉੱਤੇ ਅਮਲ ਵੀ ਕਰੋ।
ਅੱਛਾ, ਤੁਸੀਂ ਤੁਸੀਂ ਪੱਛਮੀ ਸਮਾਜ 'ਚ ਰਹਿੰਦੇ ਆ, ਮੈਂ ਕਿ ਚਲੋ ਭਾਰਤੀ ਸਮਾਜ ਦੀ ਗੱਲ ਛੱਡੀਏ, ਕੀ ਲੱਗਦਾ ਤੁਹਾਨੂੰ ਜੇ ਦੋਵਾਂ ਦੀ ਤੁਲਨਾ ਕਰੀਏ ਉੱਥੇ ਨੈਤਿਕਤਾ ਬਹੁਤ ਆ?
ਇਹ ਨੈਤਿਕਤਾ ਨਾ ਜਿੱਦਾਂ ਤਾਸ਼ ਦੇ ਪੱਤੇ ਹੁੰਦੇ ਆ ਤੇ ਬੰਦੇ ਹੁੰਦੇ ਹੈਗੇ ਆ ਨਾ ਜੀ, ਵੱਖਰੇ ਵੱਖਰੇ ਹੈਗੇ ਆ, ਮਾੜੇ ਉਹਨਾਂ 'ਚ ਵੀ ਹੈਗੇ ਆ, ਚੰਗੇ ਸਾਡੇ 'ਚ ਵੀ ਹੈਗੇ ਆ।
ਹੂੰ ਹੂੰ
ਜੋ ਪੁਰਾਣਾ ਸਮਾਜ ਹੁੰਦਾ ਸੀ ਸਾਰਾ, ਤੁਸੀਂ ਸੌ ਪਰਸੈਂਟ ਨਹੀਂ ਕਹਿੰਦੇ ਲੋਕ ਉਸ ਵੇਲੇ ਚੰਗੇ ਹੁੰਦੇ ਤੇ ਹੁਣ ਸੌ ਪਰਸੈਂਟ ਮਾੜੇ ਆ।
ਹੂੰ
ਹੁਣ ਵੀ ਬਹੁਤ ਚੰਗੇ ਆ ਤੇ ਉਦੋਂ ਵੀ ਚੰਗੇ ਸੀਗੇ, ਹੁਣ ਵੀ ਮਾੜੇ ਆ, ਉਦੋਂ ਵੀ ਮਾੜੇ ਸੀਗੇ। ਪਰ ਇਹਦੇ ਲਈ ਲੋਕਾਂ ਨੂੰ ਸਾਨੂੰ ਜਾਗਰਤ ਕਰਨਾ ਬਹੁਤ ਜ਼ਰੂਰੀ ਹੈਗਾ।
ਹੂੰ ਨਹੀਂ, ਮੈਂ ਕਿ ਤੁਹਾਨੂੰ ਲੱਗਦਾ ਹੈ ਕਿ ਇਹ ਜਿਹੜੇ ਬਾਈ ਤੁਸੀਂ ਨਿਯਮ ਕੱਢੇ ਆ ਜਾਂ ਜਿਹੜੀ ਪਰਿਭਾਸ਼ਾ ਕੱਢੀ ਆ ਜਾਂ ਜਿਹੜੇ ਤੁਸੀਂ ਲੇਖ ਲਿਖਾਉਣੇ ਆ, ਇਹ ਜੇ ਬੱਚੇ ਪੜ੍ਹਨ ਜਾਂ ਬੰਦੇ, ਬੱਚੇ ਹੀ ਕਿਉਂ ਬਾਲਗ ਵੀ ਪੜ੍ਹਨ, ਤਾਂ ਉਹਨਾਂ ਦੇ ਜੀਵਨ 'ਚ ਕੋਈ ਪਰਿਵਰਤਨ ਆਉਂਦਾ ਹੈ?
ਬਹੁਤ ਵੱਡਾ ਪਰਿਵਰਤਨ ਹੁੰਦਾ। ਅਸੀਂ ਸਭ ਤੋਂ ਪਹਿਲਾਂ ਪੰਜਾਹ ਹਜ਼ਾਰ ਬੱਚਿਆਂ ਦਾ ਐਗਜ਼ਾਮ ਲਿਆ ਸੀਗਾ ਜੀ, ਬੱਚਿਆਂ ਲੈ ਕੇ ਸਰ ਜਸਵੀਰ ਸਿੰਘ ਜੱਜ ਸੀ, ਹਾਈ ਕੋਰਟ ਦੇ ਜੱਜ ਸਾਹਿਬ, ਉਹਨਾਂ ਕੋਲੋਂ ਅਵਾਰਡ ਦਵਾਏ ਸੀਗੇ ਪਟਿਆਲਾ ਦੇ ਵਿੱਚ ਹੀ।
ਹੂੰ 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 ਹੂੰ
ਜਿਹੜੇ ਵੀ ਬੱਚਿਆਂ ਨੇ ਸਕੂਲ ਦੇ ਵਿੱਚ ਉਹ ਨੈਤਿਕਤਾ ਦੇ ਨਿਯਮ ਪੜ੍ਹੇ ਸੀਗੇ, ਕਿਤਾਬ ਪੜ੍ਹੀ ਸੀਗੀ, ਉਹਨਾਂ ਦੇ ਪ੍ਰਿੰਸੀਪਲ ਦੇ ਮੁਤਾਬਕ, ਉਹਨਾਂ ਦੇ ਅਧਿਆਪਕਾਂ ਦੇ ਮੁਤਾਬਕ, ਉਹਨਾਂ ਦੇ ਪੇਰੈਂਟਸ ਦੇ ਮੁਤਾਬਕ ਬੱਚਿਆਂ ਦੇ ਉਹਨਾਂ ਦੇ ਵਰਤਾਓ ਦੇ ਵਿੱਚ ਫਰਕ ਪਿਆ।
ਹੂੰ ਹੂੰ ਹੂੰ
ਇਹ ਤੁਹਾਨੂੰ ਇਹ ਉਸ ਤੋਂ ਬਾਅਦ ਇਹ ਦੱਸਾਂ ਵੀ ਜਿਨ੍ਹਾਂ ਨੇ ਸਾਡੀ ਉਹ ਟਰਾਂਸਲੇਸ਼ਨ ਕੁਰਾਨ ਦੇ ਵਿੱਚੋਂ ਸਾਨੂੰ ਪੜ੍ਹ ਕੇ ਦੱਸਿਆ ਸੀਗਾ, ਸੈਮਾ ਬਤੂਲ, ਉਹ ਕਹਿੰਦੇ ਉਹ ਕਹਾਣੀਆਂ ਮੈਂ ਉਹਨਾਂ ਲੋਕਾਂ ਨੂੰ ਬੱਚਿਆਂ ਨੂੰ ਸੁਣਾਉਣ ਵੀ ਲੱਗ ਪਈ।
ਹੂੰ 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 ਹੂੰ
ਮੈਂ ਕਹਿੰਦੀ ਆਪਣੇ ਹੀ ਬੜਾ ਪਰਿਵਰਤਨ ਪਿਆ। ਜਿਹੜਾ ਸੁਣਦਾ ਸੁਣਦਾ, ਜਿਹੜੇ ਸਾਡੇ ਲਿਖਦੇ ਵੀ ਆ ਨਾ, ਜਿਹੜੇ ਲਈ ਕੰਮ ਵੀ ਕਰਦੇ ਹੈਗੇ ਆ, ਉਹਨਾਂ ਦੇ ਆਪਦੇ ਜੀਵਨ ਦੇ ਵਿੱਚ ਬਹੁਤ ਫਰਕ ਪੈਂਦਾ ਪੈਂਦਾ ਹੰਡਰਡ ਪਰਸੈਂਟ ਪੈਂਦਾ।
ਹੂੰ ਤੇ ਤੁਹਾਨੂੰ ਲੱਗਦਾ ਹੈ ਕਿ ਕਾਨੂੰਨ ਵੀ ਫੇਲ ਹੋ ਗਿਆ ਤੇ ਧਰਮ ਗ੍ਰੰਥ ਵੀ ਫੇਲ ਹੋ ਗਏ, ਹੁਣ ਤੁਹਾਡੀ ਨੈਤਿਕਤਾ ਦੀ ਕਿਤਾਬ ਪੜ੍ਹ ਕੇ ਜਾਂ ਤੁਹਾਡੇ ਲੈਕਚਰ ਸੁਣ ਕੇ ਬੰਦੇ ਨੈਤਿਕਤਾ ਵੱਲ ਆ ਜਾਣਗੇ?
ਇੱਕ ਵਾਰੀ ਦੁਬਾਰਾ ਫਿਰ ਪਿਛਾਂਹ ਮੁੜਦਾ ਹੈਗਾ, ਮੈਂ ਕਾਨੂੰਨ ਨੂੰ ਫੇਲ ਹੋਣ ਦੀ ਗੱਲ ਨਹੀਂ ਕਰ ਰਿਹਾ।
ਹੂੰ ਹੂੰ
ਇਹ ਕਾਨੂੰਨ ਨੇ ਕਿਸੇ ਨੇ ਨੈਤਿਕਤਾ ਨਹੀਂ ਲਾਉਣੀ, ਇਹ ਸਮਾਜ ਨੇ ਆ ਸਾਡੀ ਆਪਣੇ ਆਪ ਤੇ ਅਸੀਂ ਆਪ ਠੋ ਆਪ ਦੇ ਤੇ ਆਪ ਠੋਪਣੀ ਹੈਗੀ, ਅਸੀਂ ਇਹ ਚੰਗੇ ਕੰਮ ਕਰਨੇ ਆ, ਕਿਉਂਕਿ ਚੰਗੇ ਇਨਸਾਨਾਂ ਨਾਲ ਚੰਗਾ ਰਹਿਣ ਜੋਗਾ ਸਮਾਜ ਬਣਨਾ ਹੈਗਾ।
ਹੂੰ
ਜਿਹੜਾ ਤੁਸੀਂ ਇਹ ਕਹੋ ਕਾਨੂੰਨ ਫੇਲ, ਕਾਨੂੰਨ ਵਿੱਚ ਕੀ ਫੇਲ ਹੋ ਗਿਆ? ਕਾਨੂੰਨ ਤਾਂ ਨੈਤਿਕਤਾ ਉੱਪਰ ਕਾਨੂੰਨ ਬਣਾ ਹੀ ਨਹੀਂ ਸਕਦਾ ਕੋਈ।
ਨਹੀਂ ਦੇਖੋ ਚੱਠਾ ਸਾਹਿਬ, ਹੁਣ ਇੱਕ ਠੋਸ ਉਦਾਹਰਨ ਹੈ ਕਿ ਇਹ ਨੈਤਿਕਤਾ ਕਹਿੰਦੀ ਆ, ਨੈਤਿਕਤਾ ਨਾ ਵੀ ਕਹੇ ਤਾਂ ਇਹ ਸਮਾਜ ਕਹਿੰਦਾ ਹੈ ਜਾਂ ਕਹਿ ਲਓ ਕਿ ਇਹ ਮੰਨਿਆ ਜਾਂਦਾ ਹੈ ਕਿ ਬੱਚੇ ਨੂੰ ਮਾਂ ਪਿਓ ਨੇ ਪਾਲਿਆ ਤੇ ਬਜ਼ੁਰਗੀ ਦੇ ਵਿੱਚ ਬੱਚੇ ਜਿੰਨਾ ਉਹਨਾਂ ਦਾ ਫਰਜ਼ ਬਣਦਾ ਹੈ ਕਿ ਉਹ ਮਾਂ ਪਿਓ ਦੀ ਸਾਂਭ ਸੰਭਾਲ ਕਰਨ। ਬਹੁਤ ਸਾਰੇ ਬੱਚੇ ਜਿਹੜੇ ਉਹ ਸਾਂਭ ਸੰਭਾਲ ਕਰਦੇ ਆ, ਕੁਝ ਬੱਚੇ ਸਾਂਭ ਸੰਭਾਲ ਨਹੀਂ ਕਰਦੇ। ਇਹਦੇ ਤੇ ਇੱਕ ਜੱਜ ਨੇ ਬੱਚੇ ਤੇ ਕੇਸ ਕਰਤਾ ਕਿ ਵੀ ਮੇਰਾ ਬੱਚਾ ਜਿਹੜਾ ਖੁਦ ਵੀ ਜੁਡੀਸ਼ਰੀ 'ਚ ਹੀ ਹੈ, ਉਹ ਮੇਰੀ ਸਾਂਭ ਸੰਭਾਲ ਨਹੀਂ ਕਰਦਾ, ਤਾਂ ਅਦਾਲਤ ਨੇ ਉਸ ਨੂੰ ਉਹਦਾ ਖਰਚਾ ਬੰਨਤਾ ਕਿ ਭਾਈ ਇਹ ਤੇਰਾ ਫਰਜ਼ ਬਣਦਾ ਕਿ ਤੂੰ ਇਹਨੂੰ ਖਰਚਾ ਦੇਵੇਂ। ਹੁਣ ਇਹ ਤਾਂ ਹੋ ਗਿਆ ਇਹਦਾ ਕਾਨੂੰਨੀ ਹੱਲ। ਦੂਜੇ ਪਾਸੇ ਇਹ ਕਿ ਜਿਹੜਾ ਕਾਨੂੰਨੀ ਹੱਲ ਆਪਾਂ ਨਹੀਂ ਕਰਦੇ, ਆਪਾਂ ਕਹਿੰਦੇ ਹਾਂ ਕਿ ਉਹਦੇ ਮਨੋਂ ਹੀ ਉੱਠੇ। ਮੰਨ ਲਓ ਉਹਦੇ ਮਨੋਂ ਨਹੀਂ ਉੱਠਦੀ, ਫਿਰ ਆਪਾਂ ਕੀ ਕਰੀਏ?
ਇਸੇ ਕਰਕੇ ਤਾਂ ਕਹਿੰਦੇ ਆ ਪਿਆਰ ਤੇ ਸਤਿਕਾਰ, ਮਦਦ ਕਰਨੀ ਸਾਡਾ ਬੇਸਿਕ ਜਿਹੜਾ ਸ਼ੁਰੂ ਕੀਤਾ ਆਪਾਂ ਅਸੀਂ ਇੱਕ ਕਿਸੇ ਦੀ ਮਦਦ ਕਰਨੀ, ਪਿਆਰ ਤੇ ਸਤਿਕਾਰ। ਜੇ ਆਪਣੇ ਬਾਪ ਦੀ ਇੱਜ਼ਤ ਸ਼ੁਰੂ ਤੋਂ ਲੈ ਕੇ ਉਹ ਚ ਨੈਤਿਕ ਗੁਣ ਹੋਣਗੇ ਤਾਂ ਕਰੂਗਾ ਕਰੂਗਾ, ਜੇ ਉਹਦੇ ਵਿੱਚ ਨਹੀਂ ਗੇ ਗੁਣ ਤੇ ਉਹ ਨਹੀਂ ਕਰਦਾ। ਪਰ ਉਹਨਾਂ ਨੇ ਜਿਹੜਾ ਕੋਈ ਵੀ ਕਾਨੂੰਨ ਇਹ ਕਹਿੰਦਾ ਪਿਆਰ ਤੇ ਸਤਿਕਾਰ ਕਰਨ ਨੂੰ ਤੇ ਨਹੀਂ ਕਹਿ ਸਕਦਾ। ਉਹਦੇ ਕੋਲ ਪੈਸੇ ਜਿੱਦਾਂ ਤੁਸੀਂ ਕਰਦੇ ਪੈਸੇ ਦਵਾਉਣ ਲਈ, ਖਰਚਾ ਦਵਾਉਣ ਲਈ ਤੇ ਕੇਸ ਕਰ ਸਕਦਾ ਹੈਗਾ। ਉਹਨੂੰ ਪਿਆਰ ਨਾਲ ਸਤਿ ਸ਼੍ਰੀ ਅਕਾਲ ਬੁਲਾਓ ਜੀ, ਪੈਰੀਂ ਹੱਥ ਲਾਓ ਜੀ, ਸਤਿਕਾਰ ਕਰੋ, ਉਹਦੇ ਲਈ ਤਾਂ ਇੱਥੇ ਕਾਨੂੰਨ ਨਹੀਂ ਬਣਿਆ ਕੋਈ। ਇਸ ਕਰਕੇ ਮੇਰੇ ਮੇਰੇ ਮੁਤਾਬਕ ਜਿਹੜਾ ਇੱਕ ਚੰਗੇ ਬੰਦੇ ਹਰੇਕ ਚ ਗੁਣ ਭਰਨੇ ਚਾਹੀਦੇ ਆ, ਉਹ ਗੁਣ ਤਾਂ ਹੀ ਆਉਣਗੇ ਜੇ ਉਹਨੂੰ ਜਾਣਕਾਰੀ ਹੋਊਗੀ।
ਨਹੀਂ ਹੂੰ
ਬਹੁਤ ਸਾਰੇ ਕਹਿੰਦੇ ਜੀ ਬੰਦੇ ਨੂੰ ਦੇਖ ਕੇ ਉਹਨਾਂ ਨੇ ਚੰਗੇ ਗੁਣ ਉਹਨਾਂ ਚ ਉਹ ਚ ਗੁਣ ਆਉਣੇ ਹੈਗੇ ਆ, ਦੂਜੇ ਨੂੰ ਦੇਖ ਕੇ ਆਉਣੇ ਹੈਗੇ ਆ। ਉਹ ਮੈਂ ਕਹਿੰਦਾ ਵੀ ਘੱਟੋ ਘੱਟ ਉਹਨਾਂ ਨੂੰ ਗਿਆਨ ਤਾਂ ਹੋਵੇ, ਅਮਲ ਤੋਂ ਦੂਜੇ ਨੰਬਰ ਤੇ ਰੱਖ ਲਓ। ਅਮਲ ਬਿਲਕੁਲ ਜ਼ਰੂਰੀ ਆ, ਜੇ ਇਕੱਲਾ ਗਿਆਨ ਤੁਹਾਡਾ ਕਾਫੀ ਨਹੀਂਗਾ, ਪਰ ਜੇ ਤੁਹਾਨੂੰ ਉਹ ਕੀ ਕਿੱਦਾਂ ਅਮਲ ਕਰੋਗੇ ਜੇ ਤੁਹਾਨੂੰ ਗਿਆਨ ਹੀ ਨਹੀਂਗਾ ਤਾਂ ਇਹ ਲਈ ਗਿਆਨ ਵੀ ਚਾਹੀਦਾ ਤੇ ਉਸ ਤੋਂ ਬਾਅਦ ਉੱਤੇ ਅਮਲ ਵੀ ਕਰਨਾ ਚਾਹੀਦਾ।
ਦੇਖੋ ਜੀ, ਇੱਕ ਹੈ ਤਾਂ ਹਾਸੇ ਵਾਲੀ ਕਹਾਣੀ, ਪਰ ਕਹਾਣੀ ਆ ਕਿ ਤੁਹਾਡੀ ਹੀ ਅਨੈਤਿਕਤਾ ਦੀ ਗੱਲ ਕਿਸੇ ਦਿਨ ਕੋਈ ਵੱਖਰੇ ਰੂਪ ਦੇ ਵਿੱਚ ਵਿਦਿਆਰਥੀਆਂ ਨੂੰ ਕੋਈ ਅਧਿਆਪਕ ਸਮਝਾ ਰਿਹਾ ਸੀਗਾ, ਤੇ ਅਧਿਆਪਕ ਨੇ ਕਿਹਾ ਕਿ ਬਈ ਇੱਕ ਚੋਰ ਸੀ ਤੇ ਉਹ ਚੋਰੀ ਕਰਨ ਗਿਆ ਤੇ ਅਚਾਨਕ ਉਹਦੇ ਮੋਬਾਈਲ ਫੋਨ ਦੀ ਘੰਟੀ ਵੱਜ ਪਈ, ਤੇ ਮੋਬਾਈਲ ਫੋਨ ਦੀ ਘੰਟੀ ਵੱਜ ਪਈ ਤੇ ਘਰ ਦੇ ਉੱਠ ਖੜੇ ਤੇ ਉਹਨਾਂ ਨੇ ਫੜ ਲਿਆ।
ਹੂੰ ਹੂੰ ਹੂੰ
ਤੇ ਵਿਦਿਆਰਥੀਆਂ ਨੂੰ ਪੁੱਛਿਆ ਕਿ ਭਾਈ ਚੋਰ ਨੂੰ ਕੀ ਨਹੀਂ ਸੀ ਕਰਨਾ ਚਾਹੀਦਾ?
ਹੂੰ
ਕਹਿੰਦੇ ਅੱਧੋਂ ਵੱਧ ਵਿਦਿਆਰਥੀਆਂ ਨੇ ਇਹ ਕਿਹਾ ਕਿ ਉਹਨੂੰ ਘੰਟੀ ਬੰਦ ਕਰ ਲੈਣੀ ਚਾਹੀਦੀ ਸੀ, ਬਜਾਏ ਇਹ ਕਹਿਣ ਦੇ ਕਿ ਭਾਈ ਚੋਰੀ ਨਹੀਂ ਸੀ ਕਰਨੀ ਚਾਹੀਦੀ। ਤੇ ਇਹ ਸਾਡਾ ਜਿਹੜਾ ਇਹ ਸਮਾਜ ਦਾ ਇਸ ਕਿਸਮ ਦਾ ਰੁਝਾਨ ਕਿ
ਇਹ ਮੈਂ ਤੁਹਾਨੂੰ ਇੱਕ ਦੱਸਾਂ ਬਰਾੜ ਸਾਹਿਬ, ਲੋਕਾਂ ਨੇ ਨਾ ਅਖਲਾਕ ਦਾ ਨਾਂ, ਨੈਤਿਕ ਦਾ ਨਾਂ, ਲੋਕਾਂ ਨੂੰ ਗਾਲਾਂ ਕੱਢਣ ਨੂੰ ਰੱਖ ਲਿਆ।
ਹੂੰ ਹੂੰ
ਦੂਜਾ ਜੋ ਉਹਦੇ ਮੁਤਾਬਕ ਨਹੀਂ ਕੰਮ ਕਰਦਾ ਤੇ ਉਹਨੂੰ ਕਹਿੰਦੇ ਇਹ ਚ ਨੈਤਿਕਤਾ ਹੈ ਨਹੀਂ, ਆਪਦੀ ਨਹੀਂ ਗੱਲ ਕਰਦਾ ਵੀ ਮੇਰੇ ਚ ਕਿਹ ਨਹੀਂ ਗੀ।
ਹੂੰ
ਤੁਹਾਡੇ ਵਾਲੀ ਕਹਾਣੀ ਵੀ ਹੋਰ ਸੀਗੀ, ਇੱਕ ਚੋਰ ਕਿਤੇ ਘਰੇ ਚੋਰੀ ਕਰਨ ਗਿਆ ਤੇ ਉੱਥੇ ਉਹ ਲਿਖਿਆ ਸੀਗਾ ਵੀ ਇਸ ਤਰੀਕੇ ਨਾਲ ਤੁਸੀਂ ਟਰਨ ਕਰੋਗੇ ਰਾਈਟ ਨੂੰ ਤੇ ਇਹ ਖਿੜਕੀ ਖੁੱਲ ਜੂਗੀ।
ਹੂੰ ਹੂੰ
ਜਦੋਂ ਉਹਨੇ ਐ ਕੀਤਾ ਉਦੋਂ ਅਲਾਰਮ ਵੱਜ ਪਿਆ, ਉਹਨਾਂ ਨੂੰ ਫੜ ਲਿਆ ਤੇ ਉਹ ਕਹਿੰਦਾ ਵੀ ਇਹਨਾਂ ਬੰਦਿਆਂ ਦੇ ਘਰ ਦੇ ਵਿੱਚ ਕਹਿੰਦਾ ਕੋਈ ਨੈਤਿਕਤਾ ਹੈ ਨਹੀਂ।
ਹੂੰ ਹੂੰ
ਹੁਣ ਇੱਕ ਚੋਰ ਘਰ ਦੇ ਬੰਦਿਆਂ ਨੂੰ ਕਹਿ ਰਿਹਾ ਇਹਨਾਂ 'ਚ ਨੈਤਿਕਤਾ ਹੈ ਨਹੀਂ। ਇਹਨਾਂ ਨੇ ਲੋਕਾਂ ਨੂੰ ਸਿਰਫ ਮਾੜਾ ਕਹਿਣ ਦੇ ਲਈ, ਲੀਡਰਾਂ ਨੇ ਵੀ, ਇਹਦੇ ਵਿੱਚ ਨੈਤਿਕਤਾ ਦੇ ਗੁਣ ਹੈ ਨਹੀਂਗੇ।
ਹੂੰ
ਕੋਈ ਬੰਦਾ ਆਪਣੇ ਆਪ ਸੁਧਾਰ ਕਰਨ ਦੀ ਲੋੜ ਆ ਸਾਨੂੰ ਸਭ ਤੋਂ ਪਹਿਲਾਂ ਵੀ ਅਸੀਂ ਵਧੀਆ ਇਨਸਾਨ ਬਣੀਏ।
ਹੂੰ ਹੂੰ ਚਲੋ ਚੱਠਾ ਸਾਹਿਬ, ਆਪਣਾ ਮੰਤਵ ਤਾਂ ਅੱਜ ਦੀ ਗੱਲਬਾਤ ਦਾ ਇਹ ਸੀ ਕਿ ਅੱਜ ਸਮਾਜ ਦੇ ਵਿੱਚ ਨੈਤਿਕ ਕਦਰਾਂ ਕੀਮਤਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਜਿਹੜੀ ਨਾ ਤਾਂ ਕਾਨੂੰਨ ਨਾਲ ਲਾਗੂ ਕਰਾਈ ਜਾ ਸਕਦੀ ਆ, ਨਾ ਹੀ ਇਹਦੇ ਨਾਲ ਜ਼ਬਰਦਸਤੀ ਕੀਤੀ ਜਾ ਸਕਦੀ ਆ। ਇਹ ਤਾਂ ਵਿਅਕਤੀਆਂ ਦੇ ਅੰਦਰੋਂ ਆਉਣੀ ਆ, ਨਾ ਕੇਵਲ ਪੜ੍ਹ ਕੇ ਹੀ, ਸਗੋਂ ਇਹ ਕਿ ਹੋਰਨਾਂ ਬੰਦਿਆਂ ਦਾ ਅਮਲ ਦੇਖ ਕੇ। ਤੇ ਸਭ ਤੋਂ ਵੱਡੀ ਗੱਲ ਇਹ ਕਿ ਸਮਾਜ ਦੇ ਵਿੱਚ ਜੇ ਅਸੀਂ ਉੱਚੀਆਂ ਨੈਤਿਕ ਕਦਰਾਂ ਕੀਮਤਾਂ ਵਾਲੇ ਬੰਦਿਆਂ ਦਾ ਸਤਿਕਾਰ ਕਰਾਂਗੇ, ਮਾਣ ਦੇਵਾਂਗੇ, ਤਾਂ ਬਾਕੀ ਲੋਕ ਵੀ ਉਸੇ ਰਾਹ ਤੇ ਤੁਰਨਗੇ। ਤੇ ਜੇ ਉੱਚ ਕਦਰਾਂ ਕੀਮਤਾਂ ਵਾਲੇ ਬੰਦਿਆਂ ਨੂੰ ਅਸੀਂ ਸਣਕੀ ਜਾਂ ਪਾਗਲ ਕਹਿ ਕੇ ਪਿੱਛੇ ਸਿੱਟਾਂਗੇ, ਤਾਂ ਫੇਰ ਇਹ ਕਿ ਕਿਹੜਾ ਬੰਦਾ ਜਿਹੜਾ ਨੈਤਿਕਤਾ ਦੇ ਰਾਹ ਤੇ ਤੁਰੂਗਾ। ਮੈਂ ਸਮਝਦਾ ਕਿ ਤੁਸੀਂ ਬੜਾ ਚੰਗਾ ਕੰਮ ਕਰ ਰਹੇ ਹੋ। ਬਹੁਤ ਬਹੁਤ ਸ਼ੁਕਰੀਆ ਤੁਸੀਂ ਆਏ ਤੇ ਆਪਣੇ ਵਿਚਾਰ ਸਾਂਝੇ ਕੀਤੇ।
ਮਿਹਰਬਾਨੀ ਸਰ।